ਅੱਜ ਮੇਰੇ ਦੋ ਇਸ਼ੂਜ਼ ਨੇ। ਪਹਿਲਾ ਇਸ਼ੂ ਜਿਹੜਾ ਹੈ, ਉਹ ਸਪੋਰਟਸ ਦੀ ਭਰਤੀ ਨਾਲ ਕਨੈਕਟਡ ਆ। ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ, ਉਹ ਕਾਫੀ ਅਰਸੇ ਤੋਂ ਠੋਕਰਾਂ ਖਾ ਰਹੇ ਨੇ। ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ, ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ, ਲੇਕਿਨ ਕੋਈ ਸੁਣਵਾਈ ਨਹੀਂ। ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ। ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ, ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਇਹ ਸਾਰੇ ਖਿਡਾਰੀ ਨੇ, ਜੇ ਸਾਡੀਆਂ ਸ- ਬੱਚੀਆਂ ਨੇ, ਬੱਚੇ ਨੇ। ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ, ਤੁਸੀਂ ਦੇਖ ਸਕਦੇ ਹੋ ਮੈਡਲ ਕਿੱਥੇ, ਦਿਖਾਓ ਬੇਟੇ, ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ। ਲੇਕਿਨ ਪਿਛਲੇ ਸੰਨ ਦੋ ਹਜ਼ਾਰ ਸੋਲਾਂ ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ, ਉਹ ਬੰਦ ਪਈ ਆ। ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰਮੋਟ ਕਰਨ ਦਾ ਸਿਹਰਾ ਜਿਹੜਾ ਵਾ, ਉਹ ਸਰਦਾਰ ਮਾਲ ਸਿੰਘ ਭੁੱਲਰ, ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬਹੁਤ ਪ੍ਰਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ਜ਼ਰੀਏ। ਔਰ ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਸੀਗਾ, ਉਹ ਇੱਕ ਬਹੁਤ ਅ, ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ। ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟਸ ਜਿਹੜੀ ਆ, ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਰਹੀ। ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲ 'ਚ ਇਹ ਆਪ ਹੀ ਦੱਸਣਗੇ, ਪਿਛਲੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਆਲਮੋਸਟ ਦਸ ਸਾਲ ਹੋ ਚੱਲੇ ਨੇ, ਸਪੋਰਟਸ ਕੋਟੇ ਦੀ ਤਿੰਨ ਫੀਸਦੀ ਭਰਤੀ ਹੋਇਆ ਕਰਦੀ ਸੀਗੀ ਅ, ਪੰਜਾਬ ਦੀ ਹਰ ਭਰਤੀ ਦੇ ਵਿੱਚ। ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਘੀਆਂ ਜੀ? ਤਿੰਨ ਕਿ ਚਾਰ? ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਘੀਆਂ, ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ, ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ। ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ, ਉਹਨਾਂ ਵਿੱਚ ਵੀ ਕਿਤੇ ਹੀ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਕੀਤਾ ਗਿਆ। ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ, ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ, ਚਾਹੇ ਉਹ ਅ, ਕਬੱਡੀ ਦੀ ਲਾ ਲਓ, ਚਾਹੇ ਉਹ ਫੁੱਟਬਾਲ ਦੀ ਲਾ ਲਓ, ਚਾਹੇ ਉਹ ਹੈਂਡਬਾਲ ਦੀ ਲਾ ਲਓ, ਚਾਹੇ ਉਹ ਕਿਸੇ ਹੋਰ ਸਪੋਰਟਸ ਦੀ, ਉਹ ਹੌਲੀ ਹੌਲੀ ਸਪੋਰਟਸ ਦੇ ਜਿਹੜੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ, ਉਹ ਫਿਜ਼ਲ ਆਊਟ ਹੁੰਦੇ ਗਏ ਔਰ ਜਿੱਦਾਂ ਕਹਿੰਦੇ ਕਿ ਰਿਟਾਇਰ ਹੁੰਦੇ ਗਏ ਜਾਂ ਸੀਨੀਅਰ ਹੋ ਗਏ, ਖੇਡਣ ਜੋਗੇ ਨਹੀਂ ਰਹੇ। ਉਹਨਾਂ ਨੂੰ ਦੁਬਾਰਾ ਦੁਬਾਰਾ ਸੱਦ ਕੇ ਸਿਰਫ ਨਫਰੀ ਪੂਰੀ ਕਰਨ ਵਾਸਤੇ ਕੀਤਾ ਜਾਂਦਾ, ਜਦ ਕਿ ਅ, ਨੌਜਵਾਨ ਬੱਚੇ ਜਿਹੜੇ ਨੇ, ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨੇ। ਔਰ ਦੋ ਤਿੰਨ ਇਸ਼ੂਜ਼। ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ, ਮੇਰੇ ਕੋਲ ਇੱਥੇ ਬੈਠਾ ਆਹ ਵਾਲਾ ਬੱਚਾ, ਇਹਦੇ ਵੱਲ ਨੋਟ ਕਰਿਓ। ਇਹ ਬੇਸਿਕਲੀ ਪੈਰਾ ਓਲੰਪਿਕਸ ਵਿੱਚ ਇਹਨੇ ਗੋਲਡ ਮੈਡਲ ਹਾਸਲ ਕੀਤਾ, Para Olympics, special Para Olympics। Handicapped ਹੈ, ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ, ਲੇਕਿਨ ਇਹਨੂੰ ਦੋ ਹਜ਼ਾਰ ਤੇਈ ਦੇ ਵਿੱਚ ਇਸ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ ਪਚੱਤਰ ਲੱਖ ਰੁਪਏ, ਐਲਾਨ ਵੀ ਕੀਤਾ ਹੋਇਆ, ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ, ਕਿ ਪਚੱਤਰ ਲੱਖ ਰੁਪਏ ਤੈਨੂੰ ਖੇਡਣ ਦਾ ਇਨਾਮ ਦਿਆਂਗੇ। ਪਚੱਤਰ ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ। ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ। ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਮਾਹਰ ਹੈ, ਉਹਨੂੰ ਪੈਂਚਰਾਂ ਵਾਲੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ, ਉਹ ਸਾਰੇ ਬੱਠਲ ਬੁੱਠਲ ਜਾਣਦਾ। ਪਰ ਇਹਦੀ ਤਰਾਸਦੀ ਇਹ ਆ ਕਿ ਪੈਰਾ ਓਲੰਪਿਕ, ਸਪੈਸ਼ਲ ਪੈਰਾ ਓਲੰਪਿਕਸ ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ। ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਹੈ। ਬੇਟੇ, ਤੁਹਾਡਾ ਨਾਮ ਕੀ ਹੈ?
ਪਰਨੀਤ ਕੌਰ ਸਿੰਘ।
ਪਰਨੀਤ ਕੌਰ। ਸਿਮਿਲਰਲੀ ਇਹਨੇ ਆਪਣੀ ਮਾਰਸ਼ਲ ਆਰਟਸ ਵਿੱਚ, ਕਿੱਡੀ ਔਖੀ ਖੇਡ ਹੈ ਮਾਰਸ਼ਲ ਆਰਟਸ, ਇਸ ਨੇ ਮਾਰਸ਼ਲ ਆਰਟਸ ਦੇ ਵਿੱਚ ਜਿਹੜਾ ਹੈ ਇਹ ਗੋਲਡ ਮੈਡਲ ਹਾਸਲ ਕੀਤਾ ਹੈ ਨਾ ਨੈਸ਼ਨਲ ਲੈਵਲ ਤੇ ਬੇਟੇ?
ਹਾਂਜੀ ਸਰ।
ਨੈਸ਼ਨਲ ਲੈਵਲ ਤੇ ਮਾਰਸ਼ਲ ਆਰਟਸ ਵਿੱਚ ਗੋਲਡ ਮੈਡਲ, ਕਿੰਨੀ ਔਖੀ, ਮਤਲਬ ਵੈਸੇ ਨਾਰਮਲ ਸਪੋਰਟਸ ਹੀ ਬੜੀਆਂ ਔਖੀਆਂ, ਪਰ ਮਾਰਸ਼ਲ ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਭਵਿੱਖ ਨਹੀਂ ਛੱਡਿਆ ਸਰਕਾਰ ਨੇ। ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਆ। ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ, ਹਰਮਨ ਕਿੱਥੇ ਬੇਟੇ? ਆ ਹਰਮਨ ਆ, ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਹੈ। ਲੇਕਿਨ ਇਸ ਨੌਜਵਾਨ ਨੂੰ ਅੱਜ ਦੀ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ, ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ। ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ? ਇੱਕ ਪਾਸੇ ਆਪਾਂ ਕਹਿੰਦੇ ਕਿ ਕੀ ਖੇਡਾਂ ਵਤਨ ਦੀਆਂ, ਕੀ ਕਹਿੰਦੇ, ਕੀ ਨਾਮ ਹੈ? ਖੇਡ ਵਤਨ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ। That means that all this program is just on paper. ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ, ਸੋਸ਼ਲ ਮੀਡੀਆ ਤੇ ਵਾਹ ਵਾਹ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ। ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ। ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ। ਬਣਾਓ ਜੀ ਸਦਕੇ, ਬਹੁਤ ਚੰਗੀ ਗੱਲ ਹੈ। ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ, ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ, then what is the point of uh, you know spending so much of your lifetime for sports? There is no point. ਇੱਥੇ ਕਹਿਣ ਦੀ ਲੋੜ ਨਹੀਂ ਕਿ ਜਿਹੜੇ ਵਿਕਸਿਤ ਮੁਲਕ ਨੇ, ਚਾਹੇ ਉਹ ਨਾਰਥ ਅਮਰੀਕਾ ਲਾ ਲਓ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ ਲਾ ਲਓ, ਚਾਹੇ ਯੂਰਪੀਅਨ ਕੰਟਰੀਜ਼ ਲਾ ਲਓ, ਈਵਨ ਜਿਹੜੇ ਕੁਝ ਆਪਣੇ ਨੇੜੇ ਤੇੜੇ ਦੇ ਮੁਲਕ ਨੇ, ਕਿੰਨੀ ਸਪੋਰਟਸ ਨੂੰ ਤਰਜੀਹ ਦਿੰਦੇ ਨੇ, ਕਿੰਨਾ ਸਪੋਰਟਸ ਨੂੰ ਉਹ ਅਹ, ਜਿਹੜੇ ਖਿਡਾਰੀ ਹਨ ਉਹਨਾਂ ਨੂੰ ਕਿੰਨਾ ਆਪਣੇ ਸਿਰ ਤੇ ਬਿਠਾਉਂਦੇ ਨੇ। ਔਰ ਸਪੋਰਟਸ ਨਾ ਸਿਰਫ ਕਿ ਕੋਈ ਇਹਨਾਂ ਦਾ ਭਵਿੱਖ ਬਣਾਉਣ ਵਾਸਤੇ, ਬਟ ਸਪੋਰਟਸ ਨੂੰ ਜਦੋਂ ਤੁਸੀਂ ਕਿਸੇ ਚੰਗੇ ਖਿਡਾਰੀ ਨੂੰ ਪ੍ਰਮੋਟ ਕਰਦੇ ਹੋ, ਕਿਤੇ ਉੱਤੇ ਲੈ ਕੇ ਜਾਂਦੇ ਹੋ, ਉਹਦੇ 'ਚ ਹਜ਼ਾਰਾਂ ਲੱਖਾਂ ਦੇ ਵਿੱਚ ਮੋਟੀਵੇਸ਼ਨ ਆਉਂਦੀ ਕਿ ਅਸੀਂ ਵੀ ਸਪੋਰਟਸ ਕਰੀਏ, ਜਿਹਦੇ ਨਾਲ ਕੀ ਹੁੰਦਾ ਕਿ general health of the nation or the health of the state starts to improve. ਲੇਕਿਨ ਜਦੋਂ ਹੁਣ ਇਹਨਾਂ ਨੂੰ ਦੇਖਣਗੇ ਕਿ ਚਾਹ ਦੀ ਰੇਹੜੀ ਲਾ ਰਹੇ ਨੇ ਜਾਂ ਕੋਈ ਪੈਂਚਰ ਵਾਲੀ ਦੁਕਾਨ ਤੇ ਵਿਚਾਰਾ ਕੰਮ ਕਰ ਰਿਹਾ, ਅਗਲੇ ਕਹਿਣਗੇ ਛੱਡੋ ਪਰੇ।
ਅਸੀਂ ਸਪੋਰਟਸ ਖੇਡ ਕੇ ਕੀ ਕਰਨਾ ਵਾ? ਇਹ ਫਰਕ ਹੈਗਾ ਵਾ between the good countries of this world or even good states of India, ਜਿਹਦੇ ਚ ਸਪੋਰਟਸ ਨੂੰ ਪ੍ਰਮੋਟ ਕਰਦੇ ਹੋਣਗੇ। ਸ਼ਾਇਦ ਨਾਲ ਦਾ ਸਾਡਾ ਗਵਾਂਢੀ ਸੂਬਾ ਹਰਿਆਣਾ, ਉਹਦੀ ਸਪੋਰਟਸ ਪਾਲਿਸੀ ਪੰਜਾਬ ਦੇ ਨਾਲੋਂ ਜ਼ਿਆਦਾ ਚੰਗੀ ਆ। ਸੋ ਮੇਰੀ ਮੰਗ ਆ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਕੋਲੋਂ, ਸਪੋਰਟਸ ਦਾ ਮਹਿਕਮਾ ਪਤਾ ਨਹੀਂ ਕਿਹੜੇ ਮਿਨਿਸਟਰ ਦੇ ਕੋਲ ਆ, ਬਦਲਦੇ ਰਹਿੰਦੇ ਨੇ। ਕਿਹਨਾਂ ਕੋਲ ਆ? ਭਗਵੰਤ ਮਾਨ ਦੇ ਕੋਲ ਹੀ ਆ ਸਪੋਰਟਸ ਮਹਿਕਮਾ ਵੀ, ਮੀਤ ਹੇਅਰ ਤੋਂ ਸ਼ਾਇਦ ਖੋਹ ਲਿਆ ਸੀ ਉਦੋਂ। ਤੇ ਸਪੋਰਟਸ ਦੇ ਸਕੱਤਰ ਜਿਹੜੇ ਨੇ, ਆਈਏਐਸ ਅਫਸਰ, ਦੇਖੋ ਤੁਹਾਨੂੰ ਕਿੱਡਾ ਪ੍ਰਮਾਤਮਾ ਨੇ ਅ, ਲੱਖਾਂ ਰੁਪਏ ਤੁਹਾਡੇ ਤੇ ਸਰਕਾਰਾਂ ਖਰਚ ਕਰ ਰਹੀਆਂ, ਆਲੀਸ਼ਾਨ ਕੋਠੀਆਂ, ਗੱਡੀਆਂ 'ਚ, ਦਫ਼ਤਰਾਂ 'ਚ ਬੈਠਦੇ ਹੋ ਤੁਸੀਂ। ਇਹਨਾਂ ਦੇ ਨਿਗਾਹ ਮਾਰ ਲਓ, ਇਹਦੇ ਇਹਦੇ ਚਿਹਰੇ ਵੱਲ ਦੇਖ ਲਓ ਇੱਕ ਮਿੰਟ ਵਾਸਤੇ, ਇਹਦੇ ਚਿਹਰੇ ਵੱਲ ਦੇਖ ਲਓ ਤੁਸੀਂ। ਇਹਨਾਂ ਨੇ ਵੀ ਕੁਝ ਦੇਸ਼ ਵਾਸਤੇ, ਸਟੇਟ ਵਾਸਤੇ ਕੀਤਾ। ਇਹਨਾਂ ਦੀ ਸਪੋਰਟਸ ਦੇ ਮੁਤਲਕ ਇਹਨਾਂ ਦੀ ਸੁਣਵਾਈ ਕਰੋ। ਔਰ ਇਹ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਅਨਆਫੀਸ਼ੀਅਲੀ ਕਿ ਅਸੀਂ ਕੋਈ ਲੀਡਰ ਨਹੀਂ ਛੱਡਿਆ ਆਮ ਆਦਮੀ ਦਾ, ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਿਹਨੂੰ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਕਿ ਸਾਡੀ ਸੁਣਵਾਈ ਕਰ ਲਓ, ਸਾਡਾ ਤਿੰਨ ਪਰਸੈਂਟ ਕੋਟਾ ਬਹਾਲ ਕਰ ਦਿਓ, ਤਾਂ ਕਿ ਨੌਜਵਾਨਾਂ ਵਿੱਚ ਕੋਈ ਅ, ਰੋਸ਼ਨੀ ਦੀ ਕਿਰਨ, ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ। ਪਰ ਇਸ ਤੋਂ ਪਹਿਲਾਂ ਕਿ ਮੈਂ ਅਗਲੇ ਮੁੱਦੇ ਤੇ ਆਵਾਂ, ਮੈਂ ਬੇਨਤੀ ਕਰੂੰਗਾ ਆਪਣੇ ਪਰਨੀਤ ਕੌਰ ਨੂੰ, ਇਹਦੀ ਗੱਲ ਸੁਣੋ ਤੇ ਇੱਕ ਉਹ ਤੋਂ ਤਾਂ ਹਰਜੀਤ ਤੋਂ ਤਾਂ ਸ਼ਾਇਦ ਬਹੁਤਾ ਬੋਲ ਨਹੀਂ ਹੁੰਦਾ। ਪਰਨੀਤ, ਤੁਸੀਂ ਦੱਸਣਾ ਬਰੀਫਲੀ। ਫੜੋ ਮਾਈਕ, ਬੋਲੋ, ਅੱਗੇ ਆ ਜਾ। ਆ ਮਾਈਕ ਵੀ ਆ ਯੂਜ਼ ਕਰ ਲਾ। ਚਲੋ ਬੋਲ ਦੋ, ਸੰਗਣਾ ਨਹੀਂਗਾ, ਜੋ ਤੇਰਾ ਦਿਲ ਕਰਦਾ ਬੋਲ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਪਰਨੀਤ ਕੌਰ ਹੈਗਾ ਹੈ। ਮੈਂ ਮਿਕਸ ਮਾਰਸ਼ਲ ਆਰਟ ਦੀ ਪਲੇਅਰ ਹੈਗੀ ਹਾਂ। ਪਹਿਲਾਂ ਮੈਂ ਉਸ ਤੋਂ ਪਹਿਲਾਂ ਫੈਂਸਿੰਗ ਦੀ ਪਲੇਅਰ ਸੀਗੀ, ਪਰ ਫੈਂਸਿੰਗ ਦੇ ਵਿੱਚ ਮੈਨੂੰ ਉਹਨਾਂ ਦੇ ਇਕਵਿਪਮੈਂਟਸ ਹੀ ਇੰਨੇ ਅ, ਜ਼ਿਆਦਾ ਮਹਿੰਗੇ ਹੁੰਦੇ ਕਿ ਮੈਂ ਸ਼ੁਰੂ ਤੋਂ ਹੀ ਇਹ ਸੋਚਿਆ ਸੀਗਾ ਕਿ ਮੈਂ ਬਹੁਤ ਉੱਚ ਲੈਵਲ ਦੇ ਜਿਹੜੇ ਪਲੇਅਰ ਹੁੰਦੇ ਨਾ, ਉਹਨਾਂ ਵਿੱਚ ਖੇਡੂੰਗੀ। ਮੇਰੀ ਦੋ ਹਜ਼ਾਰ ਚਾਰ ਤੋਂ ਅਹ, ਬਚਪਨ ਦੇ ਵਿੱਚ ਹਾਂ ਜਦੋਂ ਮੈਂ ਉਸ ਟਾਈਮ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਸੀਗਾ ਕਿ ਮੈਨੂੰ ਪਾਪਾ ਬਹੁਤ ਸਮਾਂ ਦਿਓ, ਮੇਰੇ ਪਿਤਾ ਜੀ ਨੂੰ ਕਿਹਾ ਸੀਗਾ ਕਿ ਮੈਨੂੰ ਬਹੁਤ ਸਮਾਂ ਦਿਓ ਜਿਹਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਪਲੇ ਕਰਕੇ ਤੇ ਇੱਕ ਦਿਨ ਪੰਜਾਬ ਦਾ ਨਾਮ ਰੌਸ਼ਨ ਕਰੂੰਗੀ, ਮੈਂ ਇੰਡੀਆ ਦੇ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਹਾਂ। ਪਰ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਮੈਨੂੰ ਨਜ਼ਰ ਆ ਰਹੀਆਂ ਨੇ, ਕਿਉਂਕਿ ਓਵਰਏਜ ਆ, ਖਤਮ ਹੋਈਆਂ ਉਹ ਚੀਜ਼ਾਂ। ਉਹ ਕਿਸ ਤਰ੍ਹਾਂ ਖਤਮ ਹੋਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਕਿੰਨਾ ਤਗੜਾ ਸੁਪਨਾ ਸੀਗਾ। ਮੈਂ ਇੱਕ ਟਾਈਮ ਤੇ ਆਣ ਕੇ ਪੰਜਾਬ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਸਾਂ। ਅੱਜ ਮੇਰੇ ਕੋਲ ਸਰ ਸਟੇਟ ਤੇ ਜਾਣ ਵਾਸਤੇ ਵੀ ਪੈਸੇ ਨਹੀਂ ਹੁੰਦੇ, ਸਟੇਟ ਤੇ ਜਾਣ ਵਾਸਤੇ ਵੀ ਮੇਰੇ ਕੋਲ ਪੈਸੇ ਨਹੀਂ ਹੁੰਦੇ। ਮੇਰੇ ਕੋਚ ਸਾਹਿਬ ਨੇ ਬਹੁਤ ਸਾਥ ਦਿੱਤਾ ਹੈਗਾ ਮੇਰਾ, ਪਰ ਬਾਰ-ਬਾਰ ਉਹਨਾਂ ਨੇ ਇੱਕੋ ਚੀਜ਼ ਪੁੱਛੀ, "ਪਰਨੀਤ, ਵੇਟ ਨਾ ਖਰਾਬ ਕਰੀ, ਹਨਾ, ਇੱਕ ਵਾਰੀ ਸਾਨੂੰ ਦੱਸ ਦੇ ਕਿ ਨਹੀਂ ਤੂੰ ਜਾ ਨਹੀਂ ਸਕਦੀ ਹੈਗੀ।" ਤੇ ਉੱਥੇ ਮੈਂ ਕੀ ਕਰਾਂ, ਮੇਰੇ ਦਿਲ ਤੇ ਕੀ ਬੀਤਦੀ ਹੋਊਗੀ? ਮੈਂ ਬਾਰ-ਬਾਰ ਪੰਜਾਬ ਸਰਕਾਰ ਕੋਲ ਇਹੋ ਬੇਨਤੀ ਕਰਦੀ ਰਹੀ। ਅਸੀਂ ਸਾਰੇ ਪਲੇਅਰਾਂ ਨੇ ਖੇਡ ਕੇ ਗਲਤੀ ਕੀਤੀ ਹੈਗੀ ਆ, ਜਾਂ ਤੇ ਸਾਨੂੰ ਇੱਕ ਵਾਰੀ ਦੱਸ ਦੇਣ ਕਿ ਅਸੀਂ ਕੁਝ ਨਹੀਂ ਕਰ ਸਕਦੇ। ਸਰ, ਗਰਾਊਂਡਾਂ ਬਣਦੀਆਂ ਹੈਗੀਆਂ ਵਾ, ਪਰ ਜਿਹੜਾ ਖਿਡਾਰੀ ਦਾ ਭਵਿੱਖ ਹੈਗਾ ਉਹ ਇੰਨਾ ਵਧੀਆ ਨਹੀਂ ਹੈਗਾ। ਸਾਨੂੰ ਪਤਾ ਹੈਗਾ ਅਸੀਂ ਟ੍ਰੇਨਾਂ 'ਚ ਕਿਸ ਤਰ੍ਹਾਂ ਸਫ਼ਰ ਕਰਦੇ ਹੋਏ ਜਾਂਦੇ ਹਾਂ। ਸਾਨੂੰ ਪਤਾ ਹੈਗਾ ਕਿ ਅਸੀਂ ਜਦੋਂ ਸੱਟ ਲੱਗਦੀ ਤਾਂ ਅਸੀਂ ਆਪੇ ਹੀ ਹੈਂਡਲ ਕਰਦੇ ਹਾਂ। ਸਾਨੂੰ ਕੋਈ ਮੈਡੀਕਲ ਫੈਸਿਲਿਟੀਜ਼ ਜਾਂ ਸਰਕਾਰ ਵੱਲੋਂ ਕੁਝ ਨਹੀਂ ਮਿਲਦਾ ਹੈਗਾ। ਕਦੀ ਕਿਤੇ ਧੱਕੇ ਖਾ ਕੇ ਅਸੀਂ ਜਾਂਦੇ, ਕਦੀ ਕਿਤੇ ਧੱਕੇ ਖਾ ਕੇ ਜਾਂਦੇ ਹੈਗੇ। ਸਾਡਾ ਸਰ, ਮੇਰਾ ਇੱਕ ਟੀ ਸਟਾਲ ਹੈਗਾ ਵਾ।
ਹੁਣ ਕੀ ਕੰਮ ਕਰ ਰਹੇ ਹੋ? ਹੁਣ ਤੁਸੀਂ ਕੀ ਕਰ ਰਹੇ ਹੋ?
ਮੈਂ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ। ਮੈਨੂੰ ਇਹ ਸੀਗਾ ਕਿ ਉਹ ਤੋਂ ਮੇਰਾ ਭਵਿੱਖ ਬਣ ਜੂਗਾ।
ਅੰਮ੍ਰਿਤਸਰ ਆ ਟੀ ਸਟਾਲ?
ਹਾਂਜੀ, ਅੰਮ੍ਰਿਤਸਰ ਦੇ ਵਿੱਚ ਮੇਰਾ ਟੀ ਸਟਾਲ ਹੈਗਾ ਵਾ।
ਕਿੱਥੇ ਆ? ਪੇਰੈਂਟਸ ਕੀ ਕਰਦੇ ਤੁਹਾਡੇ ਹੁਣ?
ਪੇਰੈਂਟਸ ਸਰ ਮੇਰੇ ਮੇਰੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹ ਟਰੈਕਟਰ ਮਕੈਨਿਕ ਹੈਗੇ ਆ, ਮਦਰ ਮੇਰੇ ਹਾਊਸ ਵਾਈਫ ਹੈਗੇ ਆ, ਤੇ ਸਾਰੇ ਮੇਰੇ ਭੈਣ ਭਰਾ ਆਪਣੇ ਆਪਣੇ ਸਟਰਗਲ 'ਚ ਲੱਗੇ ਹੈਗੇ ਆ। ਤੇ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਜੇ ਤੈਨੂੰ ਚਾਨਣ ਕਿਤੇ ਨਜ਼ਰ ਆਉਂਦਾ ਤੇ ਫਿਰ ਕਦਮ ਇੱਕ ਵਧਾ। ਪਰ ਜਿਹੜੀ ਰਗਾਂ ਦੇ ਅੰਦਰ ਇੱਕ ਖੂਨ ਬਣ ਚੁੱਕਾ ਵਾ ਇੱਕ ਸਪੋਰਟਸ, ਉਹ ਮੇਰੇ ਕੋਲ ਛੁੱਟਦੀ ਨਹੀਂ ਆ। ਅੱਜ ਵੀ ਮੈਂ ਓਵਰ ਏਜ ਆ, ਮੈਨੂੰ ਉਹ ਵੀ ਦਰਦ ਹੈਗਾ ਕਿ ਮੇਰਾ ਕੁਝ ਬਣ ਨਹੀਂ ਸਕਦਾ, ਪਰ ਫਿਰ ਵੀ ਮੈਂ ਇਸ ਜਗ੍ਹਾ ਤੇ ਆਣ ਕੇ ਇਹਨਾਂ ਸਭ ਆਪਣੇ ਭੈਣ ਭਰਾਵਾਂ ਨਾਲ ਖੜੀ ਹੈਗੀ ਆ ਕਿ ਮੇਰਾ ਕੁਛ ਮੇਰਾ ਕੁਛ ਨਾ ਬਣੇ, ਇਹਨਾਂ ਦਾ ਬਸ ਬਣ ਜੇ।
ਹੁਣ ਤੁਸੀਂ ਸਪੋਰਟਸ ਖੇਡ ਰਹੇ ਹੋ ਜਾਂ ਛੱਡ ਦਿੱਤੀ?
ਸਰ, ਮੈਂ ਮੈਂ ਲਗਾਤਾਰ ਪ੍ਰੈਕਟਿਸ ਕਰਦੀ ਪਈ ਹਾਂ, ਪਰ ਮਤਲਬ ਮੈਂ ਓਵਰ ਏਜ ਹੋਈ ਹਾਂ।
ਓਵਰ ਏਜ ਹੋ ਗਈ ਨਾ ਦੱਸੋ। ਉਹ ਤਾਂ ਕਹਿੰਦੇ ਇਹਨਾਂ ਨੂੰ ਦੇ ਦਿਓ, ਬਾਕੀਆਂ ਦਾ ਕੁਝ ਬਣ ਜੇ ਵਿਚਾਰਿਆਂ ਦਾ।
ਹਾਂ, ਬਸ।
ਕੋਈ ਹੋ ਗਿਆ। ਹਲੋ ਆ ਹਰਮਨ, ਇੱਕ ਤੂੰ ਵੀ ਗੱਲ ਕਰ ਲੈ ਆਪਣੀ ਦੋ ਮਿੰਟ। ਆ ਲੈ, ਇੱਥੋਂ ਬੋਲ ਦੇ। ਆ ਲੈ ਫੜ, ਆ ਵੀ ਮਾਈਕ ਫੜ ਲੈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਮਨ ਮੇਰਾ ਨਾਮ ਹਰਮਨ, ਮੈਂ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਹਾਂ, ਸੀਨੀਅਰ ਨੈਸ਼ਨਲ ਗੋਲਡ ਮੈਡਲ ਹਾਂ।
ਮਾਈਕ ਲਾਗੇ ਕਰ ਲੈ।
ਸਭ ਤੋਂ ਪਹਿਲਾਂ ਮੈਂ ਖਹਿਰਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਸਾਡੀ ਸਪੋਰਟ ਕੀਤੀ ਉਹਨਾਂ ਨੇ, ਸਾਡੀ ਗੱਲ ਨੂੰ ਮੀਡੀਆ ਤੱਕ ਪਹੁੰਚਾਇਆ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਜੀ, ਦੇਖੋ, ਪੰਜਾਬ ਦੇ ਵਿੱਚ ਪਿਛਲੇ ਨੌਂ ਸਾਲਾਂ ਤੋਂ ਕੋਈ ਵੀ ਸਪੋਰਟਸ ਦੀ ਵੈਕੰਸੀ ਨਹੀਂ ਆ ਰਹੀ। ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਪੁਲਿਸ ਦੀ ਵੈਕੰਸੀ ਆਈ ਸੀ, ਹੁਣ ਨੌਂ ਸਾਲ ਹੋ ਗਏ ਨੇ, ਦੋ ਹਜ਼ਾਰ ਪੱਚੀ 'ਚ ਕੋਈ ਵੈਕੰਸੀ ਨਹੀਂ ਆ ਰਹੀ। ਦੇਖੋ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਸਤਾਰਾਂ ਜਾਂ ਅਠਾਰਾਂ ਸਾਲਾਂ ਦਾ ਹੋਵਾਂਗਾ, ਉਦੋਂ ਮੈਂ ਸਪੋਰਟਸ ਦੀ ਭਰਤੀ ਭਰ ਨਹੀਂ ਸਕਦਾ ਸੀ ਕਿਉਂਕਿ ਮੇਰੀ ਏਜ ਨਹੀਂ ਸੀ ਬਣ ਰਹੀ। ਹੁਣ ਜੇ ਮੰਨ ਲਓ ਸਾਲ ਹੋਰ ਕੱਢਤਾ, ਫਿਰ ਇਹ ਕਹਿਣਗੇ ਓਵਰ ਏਜ ਹੋ ਗਏ ਹੋ ਤੁਸੀਂ, ਦਸ ਸਾਲ ਹੋ ਜਾਣਗੇ, ਅਠਾਈ ਸਾਲਾਂ ਦੀ ਹੁੰਦੀ ਜੀ। ਤੇ ਇਸ ਕਰਕੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਵੀ ਜੇ ਤੁਸੀਂ ਮੰਨ ਲਓ ਜੋਬ ਪ੍ਰੋਵਾਈਡ ਕਰੋਗੇ ਸਪੋਰਟਸਮੈਨ ਨੂੰ, ਤਾਂ ਹੀ ਸਾਨੂੰ ਵੇਖ ਕੇ ਸਾਡੇ ਜੂਨੀਅਰ ਗੇਮ ਵੱਲ ਆਉਣਗੇ। ਹੁਣ ਗਰਾਊਂਡ ਬਣਾਏ ਨੇ, ਕਹਿੰਦੇ ਕਿ ਗਰਾਊਂਡ ਬਣਾ ਰਹੇ, ਪਰ ਗਰਾਊਂਡ ਬਣਾਉਣ ਦਾ ਫਾਇਦਾ ਵੀ ਤਾਂ ਹੀ ਹੈ ਨਾ ਜੇ ਵਿੱਚ ਖਿਡਾਰੀ ਤਾਂ ਹੋਣ ਨਾ ਹੀ। ਜੇ ਕੋਈ ਵੀ ਖਿਡਾਰੀ, ਅੱਜ ਕੱਲ੍ਹ ਕੋਈ ਵੀ ਮਾਂ ਪਿਓ ਹੈ ਨਾ ਜੀ, ਬੱਚਿਆਂ ਨੂੰ ਤਾਂ ਹੀ ਭੇਜਦਾ ਕਿ ਜੇ ਉਹਨਾਂ ਦਾ ਭਵਿੱਖ ਪਤਾ ਲੱਗਦਾ ਕਿ ਹਾਂ ਆਉਣ ਵਾਲੇ। ਜੇ ਹੁਣ ਵੇਖਣਗੇ ਕਿ ਉਹ ਦੇਖੋ ਚਾਹ ਦੀ ਰੇਹੜੀ ਲਾਉਂਦੀ ਜਾਂ ਪੈਂਚਰ ਲਾਉਂਦਾ, ਕਿਹੜਾ ਮਾਂ ਪਿਓ, ਕੋਈ ਵੀ ਮਾਂ ਪਿਓ ਨਹੀਂ ਭੇਜ ਸਕਦਾ ਜੀ ਆਪਣੇ ਬੱਚੇ ਨੂੰ ਕਿ ਵੀ ਹਾਂ ਤੂੰ ਗੇਮ ਕਰਨ ਜਾ। ਬੱਚੇ ਕੋਲ ਸਕੂਲ ਤੋਂ ਆਉਣ ਤੋਂ ਬਾਅਦ ਦੋ ਘੰਟੇ ਹੁੰਦੇ ਨੇ, ਜਾਂ ਉਹ ਗੇਮ ਕਰ ਲੈਂਦਾ ਜਾਂ ਉਹ ਟਿਊਸ਼ਨਾਂ ਤੇ ਪਾ ਜਾਂਦਾ। ਪਰ ਹੁਣ ਗਰਾਊਂਡ ਲੈਵਲ ਤੇ ਅਸੀਂ ਜਦੋਂ ਗਰਾਊਂਡ 'ਚ ਜਾਂਦੇ ਹਾਂ, ਕੋਈ ਵੀ ਬੱਚਾ ਗਰਾਊਂਡ 'ਚ ਨਹੀਂ ਆਉਂਦਾ। ਪਹਿਲਾਂ ਇੰਨੀ ਰੌਣਕ ਲੱਗੀ ਰਹਿੰਦੀ ਸੀ ਨਾ ਗਰਾਊਂਡ 'ਚ, ਤੇ ਹੁਣ ਬੱਚਿਆਂ ਨੂੰ ਭੇਜਦੇ ਨਹੀਂ ਮਾਪੇ। ਕਿਉਂ ਨਹੀਂ ਭੇਜਦੇ? ਕਿ ਇਸੇ ਕਰਕੇ ਕਿ ਜਿਵੇਂ ਉਹ ਧੱਕੇ ਖਾ ਰਿਹਾ, ਉਵੇਂ ਤੈਨੂੰ ਧੱਕੇ ਖਾਣ ਲਾ ਦੇਗਾ।
ਜਦੋਂ ਮੰਨ ਲਓ ਨੌਂ ਸਾਲ ਹੋ ਗਏ ਨੇ, ਕੋਈ ਸਪੋਰਟਸ ਦੀ ਭਰਤੀ ਨਹੀਂ ਆਈ, ਬੰਦਾ ਡਿਪਰੈਸ਼ਨ 'ਚ ਜਾਂਦਾ, ਫਿਰ ਗਲਤ ਸਟੈਪ ਵੱਲ ਹੀ ਜਾਂਦਾ ਬੰਦਾ, ਨਸ਼ਿਆਂ ਵੱਲ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ, ਜਦੋਂ ਕੋਈ ਉਹਨੂੰ ਰਾਹ ਹੀ ਨਹੀਂ ਮਿਲ ਰਿਹਾ ਕਿ ਕਿਸੇ ਅੱਗੇ ਕਿਤੇ ਕੀ ਜਾਵਾਂ ਕੀ ਨਾ। ਕਿਉਂਕਿ ਸਪੋਰਟਸਮੈਨ ਮੈਂ ਵਿੱਚ ਆ ਕੇ ਨਾ ਜਿਹੜਾ ਬੰਦੇ ਨੇ ਪ੍ਰੋਫੈਸ਼ਨਲੀ ਸਪੋਰਟਸ ਦਾ ਕਰ ਲਿਆ, ਫਿਰ ਉਹ ਫਸ ਜਾਂਦਾ ਜੀ। ਹੁਣ ਮੰਨ ਲਓ ਮੈਂ ਵਾਂ, ਮੈਂ ਫਸ ਗਿਆ ਵਾਂ ਕਿ ਵੀ ਕਿੱਧਰ ਨੂੰ ਜਾਵਾਂ ਹੁਣ, ਮੈਂ ਮੈਂ ਕਿਸੇ ਪਾਸੇ ਨੂੰ ਜਾ ਹੀ ਨਹੀਂ ਸਕਦਾ ਜੀ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਿ ਜੇ ਤੁਸੀਂ ਸਪੋਰਟਸ ਸਪੋਰਟਸ ਦੇ ਨਾਮ ਤੇ ਤੁਸੀਂ ਕਹਿ ਤਾਂ ਰਹੇ ਹੋ ਕਿ ਅਸੀਂ ਸਪੋਰਟਸ ਨੂੰ ਉੱਚਾ ਚੱਕ ਰਹੇ ਹਾਂ, ਪਰ ਜੋਬ ਵੀ ਪ੍ਰੋਵਾਈਡ ਕਰਨਾ ਸਰਕਾਰ।
ਤੁਸੀਂ ਹੁਣ ਲਗਭਗ ਸਾਰੀ ਇਹਨਾਂ ਦਾ ਦੁੱਖ ਦਰਦ ਸਮਝ ਲਿਆ। ਮੈਂ ਮੀਡੀਆ ਨੂੰ ਵੀ ਅਪੀਲ ਕਰੂੰਗਾ ਔਰ ਸੋਸ਼ਲ ਮੀਡੀਆ ਤੇ ਜਿਹੜੇ ਸਾਡੇ ਨਾਲ ਸੁਣ ਰਹੇ ਨੇ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਪਹੁੰਚਾਓ ਸਾਡੀ ਆਵਾਜ਼, ਇਹਨਾਂ ਦੀ ਆਵਾਜ਼ ਪਹੁੰਚਾਓ ਸਰਕਾਰ ਦੇ ਕੁਆਟਰਸ ਤੱਕ। ਔਰ ਮੇਰੀ ਫਿਰ ਅਪੀਲ ਹੈ ਪੰਜਾਬ ਗਵਰਨਮੈਂਟ ਨੂੰ ਕਿ ਕਾਈਂਡਲੀ ਪਲੀਜ਼ ਸਪੋਰਟਸ ਪਾਲਿਸੀ ਨੂੰ ਅੱਛੇ ਤਰੀਕੇ ਨਾਲ ਅਪਡੇਟ ਕਰਕੇ ਜਿਹੜਾ ਤਿੰਨ ਫੀਸਦੀ ਸਪੋਰਟਸ ਕੋਟਾ ਦੋ ਹਜ਼ਾਰ ਸੋਲਾਂ ਦਾ ਬੰਦ ਹੋਇਆ, ਉਸ ਨੂੰ ਬਹਾਲ ਕਰਕੇ ਨਾ ਸਿਰਫ ਪੁਲਿਸ ਭਰਤੀ ਵਿੱਚ ਬਲਕਿ ਪੰਜਾਬ ਦੇ ਸਾਰੇ ਜਿਹੜੇ ਇੰਪੋਰਟੈਂਟ ਡਿਪਾਰਟਮੈਂਟਸ ਨੇ, ਇਹਨਾਂ ਨੂੰ ਮੌਕਾ ਦਿਓ। ਇਹਨਾਂ ਨੂੰ ਦੇਖ ਕੇ ਹੋਰ ਆਪਣੇ ਜਿਹੜੇ ਹਜ਼ਾਰਾਂ ਲੱਖਾਂ ਸਪੋਰਟਸਮੈਨ ਬੱਚੇ ਨੇ ਜਿਹੜੇ, ਉਹ ਸਪੋਰਟਸ ਨੂੰ ਆਕਰਸ਼ਿਤ ਹੋਣ ਤੇ ਸਪੋਰਟਸ ਪੰਜਾਬ ਦੇ ਵਿੱਚ ਵਧੇ ਤੇ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਘਟਣ ਦਾ ਤਰੀਕਾ, ਸਪੋਰਟਸ ਦਾ ਬਹੁਤ ਵੱਡਾ ਰੋਲ ਹੈ। I am myself a sportsman. ਸਾਰੀ ਜ਼ਿੰਦਗੀ ਮੈਂ ਕੁਛ ਨਾ ਕੁਛ, whether it is badminton, whether it is football, ਜੇ ਹੋਰ ਕੁਛ ਨਹੀਂ ਤਾਂ ਮੈਂ ਕਮ ਸੇ ਕਮ ਜਿਹੜੇ ਐਥਲੈਟਿਕਸ ਦਾ ਕੰਮ ਆ, running, jogging, walking, push ups, squats, weight training ਅੱਜ ਵੀ ਮੈਂ ਕਰਨਾ ਚਾਹੁੰਦਾ ਵਾਂ। ਔਰ ਮੈਨੂੰ ਬੜਾ ਜੋ ਸਕੂਨ ਤੁਹਾਨੂੰ ਸਪੋਰਟਸ ਐਕਸਰਸਾਈਜ਼ ਤੋਂ ਬਾਅਦ ਮਿਲਦਾ, ਉਹ ਸ਼ਾਇਦ ਕਿਸੇ ਵੀ ਹੋਰ ਅ, ਤਰ੍ਹਾਂ ਦਾ ਨਸ਼ਾ ਕਰਨ ਤੋਂ ਬਾਅਦ ਨਹੀਂ ਮਿਲਦਾ। ਸੋ ਪੰਜਾਬ ਸਰਕਾਰ ਤੋਂ ਮੈਂ ਉਮੀਦ ਕਰਦਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸ਼ੁਕਰੀਆ ਬੇਟੇ। ਔਰ ਤੁਸੀਂ ਹੁਣ ਥੋੜੀ ਜਿਹੀ ਜਗ੍ਹਾ ਦਿਓ। ਆਓ ਤੁਸੀਂ ਸਾਰੇ ਜਿਹੜੇ ਕਸ਼ਮੀਰ ਤੋਂ ਆਏ ਹੋਏ ਸਾਰੇ, ਅ, ਮੈਂ ਤੁਹਾਡੇ ਨਾਲ ਦੁਬਾਰਾ ਵੀ ਗੱਲ ਕਰਦਾ। ਠੀਕ ਹੈ ਬੇਟਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।